Punjab ਦੇ ਨੌਜਵਾਨਾਂ ਨੂੰ ਖੇਡਾਂ ਅਤੇ ਮੈਦਾਨਾਂ ਨਾਲ ਜੋੜਨ ਲਈ ਸੂਬਾ ਸਰਕਾਰ ਕੰਮ ਕਰ ਰਹੀ ਹੈ। ਜਲਦੀ ਹੀ ਹੁਣ ਪੰਜਾਬ ਦੇ ਪਿੰਡਾਂ 'ਚ ਤੇਰਾਂ ਹਜ਼ਾਰ ਅਤੀ ਆਧੁਨਿਕ ਸਟੇਡੀਅਮਾਂ ਦੀ ਉਸਾਰੀ ਕੀਤੀ ਜਾਵੇਗੀ। ਇਸ ਦੇ ਪਹਿਲੇ ਪੜਾਅ ਅਧੀਨ ਤਿੰਨ ਹਜ਼ਾਰ ਤਰਾਸੀ ਅਜਿਹੇ ਸਟੇਡੀਅਮਾਂ ਦੀ ਉਸਾਰੀ ਦਾ ਕੰਮ ਚੱਲ ਰਿਹਾ ਹੈ। ਇਸ ਪਹਿਲ ਦਾ ਮਕਸਦ ਖੇਡਾਂ ਨੂੰ ਉਤਸ਼ਾਹਿਤ ਕਰਕੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ। ਖਿਡਾਰੀਆਂ ਨੂੰ ਸਿਖਲਾਈ ਦੇ ਲਈ ਸਟੇਡੀਅਮਾਂ ਦੇ ਵਿੱਚ ਕੋਚ ਨਿਯੁਕਤ ਕੀਤਾ ਜਾਵੇਗਾ।
ਸੋ ਇਸ ਕਰਕੇ ਅਸੀਂ ਹਾਕੀ 'ਚ, ਅਸੀਂ ਕ੍ਰਿਕਟ 'ਚ, ਅਸੀਂ ਕਬੱਡੀਆਂ 'ਚ, ਅਸੀਂ ਗੋਲੇ ਸੁੱਟਣ 'ਚ, ਅਸੀਂ ਐਥਲੈਟਿਕਸ 'ਚ ਸਾਰੇ ਪਾਸੇ ਨੰਬਰ ਇੱਕ ਹੈਗੇ ਆ, ਪਰ ਸਾਨੂੰ ਥੋੜਾ ਜਿਹਾ ਮਾਹੌਲ ਮਿਲਣਾ ਚਾਹੀਦਾ। ਉਹ ਮਾਹੌਲ ਦੇਣ ਵਾਸਤੇ, ਡਰੱਗ ਤੋਂ ਹਟਾਉਣ ਵਾਸਤੇ, ਉਹਨਾਂ ਦਾ ਧਿਆਨ ਕਿਸੇ ਹੋਰ ਪਾਸੇ ਲਾਉਣ ਵਾਸਤੇ ਲਗਭਗ ਚਾਰ ਹਜ਼ਾਰ ਗਰਾਊਂਡ ਜਿਹੜੇ ਨੇ ਪਹਿਲੇ ਚਰਨ ਦੇ ਵਿੱਚ ਅਸੀਂ ਸ਼ਾਨਦਾਰ ਮਾਡਰਨ ਗਰਾਊਂਡ ਜਿਹੜੇ ਨੇ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਣਗੇ। ਐਥਲੈਟਿਕਸ ਦਾ ਸਿੰਥੈਟਿਕ ਗਰਾਊਂਡ ਵੀ ਦੇਵਾਂਗੇ।
ਅਹ ਕੀ ਨਾਮ ਕੀ ਹੈ ਤੁਹਾਡਾ?
ਗੁਰਦੀਪ।
ਗੁਰਜੀਤ ਸਿੰਘ ਜੀ, ਕੀ ਗੱਲਬਾਤ ਹੋਈ, ਕਿਹਦੀ ਡੈਥ ਹੋਈ ਹੈ?
ਹਾਂਜੀ, ਐਕਸੀਡੈਂਟ ਹੀ ਹੋਇਆ ਸੀ।
ਐਕਸੀਡੈਂਟ ਹੋਇਆ, ਤਾਂ ਕਿਸ ਤਰ੍ਹਾਂ ਐਕਸੀਡੈਂਟ ਹੋਇਆ?
ਹਾਂਜੀ, ਇਹ ਉਹ ਮਹੂ ਵੱਲ ਆਉਂਦੇ ਸੀਗੇ, ਇੱਧਰੋਂ ਗੱਡੀ ਜਾਂਦੀ ਸੀ।
ਹੂੰ ਹੂੰ ਜਿਹਦੀ ਅਹ, ਲੜਕੀ ਦੀ ਡੈਥ ਹੋਈ ਹੈ, ਉਹ ਤੁਹਾਡੀ ਕੀ ਲੱਗਦੀ ਸੀ?
ਹੂੰ। ਭਤੀਜੀ ਸੀ।
ਜੀ ਸੀ।
ਹਾਂਜੀ, ਉਹ ਤਿੰਨ ਭੈਣਾਂ ਹੀ ਆ।
ਕਿੰਨੇ ਭੈਣ ਭਰਾ ਸੀ? ਹੈਲੋ। ਤਿੰਨ ਭੈਣ ਭਰਾ?
ਹਾਂਜੀ, ਨਹੀਂ, ਤਿੰਨ ਕੁੜੀਆਂ ਹੀ ਆ।
ਤਿੰਨ ਕੁੜੀਆਂ ਹੀ ਆ।
ਹਾਂਜੀ, ਭੈਣਾਂ ਹੀ ਆ ਤਿੰਨ।
ਠੀਕ।
ਤਾਂ ਕਿੱਥੋਂ ਦੇ ਰਹਿਣ ਵਾਲਾ ਸੀ?
ਸਾਬੂ ਲੋਹੀਆਂ ਖਾਸ।
ਨਹੀਂ ਹੈਗਾ।
ਹਾਂਜੀ।
ਤਾਂ ਕੋਈ ਪਤਾ ਲੱਗਾ ਗੱਡੀ ਵਾਲੇ ਦਾ ਕੌਣ ਸੀਗਾ?
ਹਾਂਜੀ, ਗੱਡੀ ਵਾਲਾ ਪਤਾ ਲੱਗ ਗਿਆ ਕਹਿੰਦੇ।
ਠੀਕ ਹੈ।
ਹਾਂਜੀ।
ਕੀ ਨਾਮ ਸੀ ਤੁਹਾਡਾ ਜੀ?
ਜਸਪਾਲ ਸਿੰਘ ਜੀ।
ਤਾਂ ਜੀ, ਕੀ ਘਟਨਾ ਵਾਪਰੀ?
ਘਟਨਾ ਜੀ, ਮੁੰਡਾ ਗੁਰਵਿੰਦਰ ਸਿੰਘ ਸੀ, ਇਹਦੀ ਮੰਮੀ ਬਠਿੰਡੇ ਦਾਖਲ ਸੀਗੀ ਜੀ। ਆਪਰੇਸ਼ਨ ਹੋਇਆ ਸੀਗਾ ਤੇ ਉੱਥੇ ਮਹੀਨੇ ਦੇ ਕਰੀਬ ਸੀਗੇ, ਰਹਿੰਦੇ ਸੀਗੇ। ਉੱਥੋਂ ਆ ਅਸੀਂ ਪਹਿਲਾਂ ਮੰਨ ਲਓ ਕਿ ਸਵੇਰੇ ਤਿੰਨ ਕੁ ਵਜੇ ਤੁਰੇ ਉੱਥੇ ਬਠਿੰਡੇ ਦੀ। ਇਹ ਬਾਅਦ ਚ ਤੁਰੇ ਆ, ਨਾਲ ਇਹਦੇ ਮਾਸੀ ਦੀ ਗੁੜੀਆ ਸੀਗੀ ਜੀ। ਤੇ ਜੀਰੇ ਮੋਟਰਸਾਈਕਲ ਡੱਕਦੇ ਸੀ ਤੇ ਉੱਥੋਂ ਬੱਸ ਤੇ ਚੜ੍ਹਦੇ ਸੀਗੇ ਜੀ। ਇਹ ਕਹਿੰਦੇ ਚੱਲ ਨਾਲੇ ਤਾਂ ਕੱਪੜੇ ਲੀੜੇ ਲੈ ਆਉਣੇ, ਨਾਲੇ ਪਿੰਡ ਗੇੜਾ ਮਾਰ ਆਉਣੇ ਜੀ, ਮਾਲ ਮਾਲ ਡੰਗਰ ਦੇਖ ਆਵਾਂਗੇ ਜੀ। ਇਹ ਜੀਰਿਓਂ ਵਾਇਆ ਜਿਹੜਾ ਨਾ ਮੱਲਾਂ ਵਾਲਾ, ਇਹ ਰੋਡ ਬਹੁਤ ਖਰਾਬ ਆ ਜੀ ਸਾਡੇ। ਫਿਰ ਜੀਰਿਓਂ ਮਖੂ ਹੋ ਗਏ ਤੇ ਮਖੂ ਤੋਂ ਮੱਲਾਂ ਵਾਲਾ ਆਮ ਜਨਤਾ ਆਉਂਦੀ ਆ ਜੀ। ਜਦੋਂ ਮਖੂ ਤੋਂ ਦੂਜਾ ਸੁਧਾਰੇ ਦੇ ਕਰੀਬ ਆਏ ਨਾ ਜੀ, ਇੱਧਰੋਂ ਆ ਰਹੇ ਸੀਗੇ ਤੇ ਮੱਲਾਂ ਵਾਲੇ ਵੱਲੋਂ ਗੱਡੀ ਜਾਂਦੀ ਸੀ ਆਈ ਟਵੰਟੀ ਜੀ। ਕਰਨੈਲ ਸਿੰਘ ਦਾ, ਦਾ ਮੁੰਡਾ ਦੱਸਦੇ ਭੋਲਾ ਭੋਲਾ ਜੀ। ਇਹ ਇੱਕ ਸੌ ਵੀਹ ਦੇ ਕਰੀਬ ਜਿੰਨਾ ਲੋਕਾਂ ਨੇ ਦੇਖਿਆ ਮੌਕੇ ਤੇ ਜੀ, ਦੂਜੇ ਪਾਸੇ ਜਾ ਕੇ ਓਵਰਟੇਕ ਕਰਕੇ ਮੰਨ ਲਓ ਕਿ ਗੱਡੀ ਮਾਰੀ ਹੈ ਜੀ। ਤੇ ਗੁੜੀਆ ਦੀ ਤਾਂ ਮੌਕੇ ਤੇ ਮੌਤ ਹੋ ਗਈ ਹੈ ਜੀ, ਤੇ ਮੁੰਡੇ ਨੂੰ ਜਿਹੜੇ ਲੱਗ ਕੇ ਹਸਪਤਾਲ ਲੈ ਕੇ ਗਏ ਆ ਤੇ ਉੱਥੇ ਜਾ ਕੇ ਉਹ ਵੀ ਮੰਨ ਲਓ ਕਿ ਪੂਰਾ ਹੋ ਗਿਆ ਜੀ।
ਗੱਡੀ ਵਾਲਾ ਕੀ ਇਹ ਮੌਕੇ ਤੇ ਫਿਰ ਲੈ ਕੇ ਗਿਆ ਜਾਂ ਫਰਾਰ ਹੋ ਗਿਆ?
ਅਹ ਅਸੀਂ ਤਾਂ ਬਾਅਦ 'ਚ ਮੰਨ ਲਓ ਗਏ, ਗੱਡੀ ਉੱਥੇ, ਬਾਕੀ ਉਹ ਨਹੀਂ ਮੰਨ ਲਓ ਕਿ ਮਿਲਿਆ ਵੀ ਇਕੱਲਾ ਸੀ ਜਾਂ ਕੌਣ ਸੀਗਾ ਜੀ।
ਤੇ ਇਹ ਆਪਣਾ ਕਿੰਨੇ ਭੈਣ ਭਰਾ ਸੀ?
ਮੁੰਡਾ ਇਕੱਲਾ ਹੀ ਗੁਰਵਿੰਦਰ ਸਿੰਘ ਹੈ ਤੇ ਦੋ ਭੈਣਾਂ ਜੀ ਇਹਦੀਆਂ ਜੀ।
ਕੋਈ ਪੜ੍ਹਦਾ ਸੀ?
ਨਹੀਂ, ਮਿਸਤਰੀ ਦਾ, ਰਾਜਗੀਰੀ ਦਾ ਠੇਕੇਦਾਰ ਸੀਗਾ ਜੀ।
ਅੱਛਾ, ਕਿੰਨੀ ਕੁ ਉਮਰ ਸੀ?
ਇਹ ਉਨੱਤੀ ਤੀਹ ਸਾਲ ਦੇ ਕਰੀਬ ਸੀਗੇ ਜੀ।
ਵਿਆਹ ਹੋਇਆ?
ਨਹੀਂ, ਦੂਜਾ ਮੈਡਲ ਸੀ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਬਸ ਗਰੀਬ ਪਰਿਵਾਰ ਹੈ, ਇਨਸਾਫ ਮਿਲਣਾ ਚਾਹੀਦਾ ਜੀ ਜੋ ਜੀ।
ਕੀ ਨਾਮ ਸੀ ਤੁਹਾਡਾ ਜੀ?
ਮੇਰਾ ਨਾਮ ਪਰਮਿੰਦਰ ਸਿੰਘ।
ਤਾਂ ਕੀ ਘਟਨਾ ਵਾਪਰੀ, ਕੀ ਗੱਲ
ਇਹ ਜੀ ਮੇਰਾ ਹੀ ਹੈਗਾ ਭੂਆ ਦਾ ਪੋਤਰਾ। ਇਹ ਆਪਣੀ ਮੰਮੀ ਦਾ ਆਪਰੇਸ਼ਨ ਹੈ, ਬਠਿੰਡੇ ਦਾਖਲ ਸੀ, ਉੱਥੋਂ ਆ ਰਹੇ ਸੀਗੇ। ਮਖੂ ਮੋਟਰਸਾਈਕਲ ਜਮ੍ਹਾਂ ਕਰਾਏ, ਬੱਸ ਤੋਂ ਉਤਰੇ ਸੀ, ਦੋਨੇ ਜਣੇ ਆ ਰਹੇ ਸੀ ਤੇ ਮੈਨੂੰ ਲੱਗਾ ਪਤਾ, ਫੋਨ ਆਇਆ, ਉਹਨਾਂ ਦਾ ਐਕਸੀਡੈਂਟ ਹੋ ਗਿਆ ਕਾਰ ਨਾਲ।
ਕਾਰ ਨਾਲ?
ਹਾਂਜੀ।
ਕੋਈ ਅਹ, ਕਾਰ ਵਾਲੇ ਦਾ ਪਤਾ ਲੱਗਿਆ ਕੌਣ ਸੀਗਾ?
ਹਾਂਜੀ, ਬਾਅਦ ਚ ਪਤਾ ਲੱਗ ਗਿਆ ਸੀ ਕਾਰ ਵਾਲੇ ਦਾ, ਉਹ ਮੱਲਾਂ ਵਾਲੇ ਦਾ ਹੀ ਆ, ਆਈ ਟਵੰਟੀ ਗੱਡੀ ਆ।
ਹੂੰ। ਹੂੰ। ਦੋਨਾਂ ਦੀ ਮੌਤ ਹੋ ਗਈ?
ਹਾਂਜੀ, ਦੋਨਾਂ ਦੀ ਮੌ- ਮੌਕੇ ਤੇ ਹੋਈ।
ਕਿੰਨੇ ਅਹ, ਜਿਹੜਾ ਮੁੰਡਾ ਸੀਗਾ, ਕਿੰਨੇ ਭੈਣ ਭਰਾ ਸੀ?
ਇਹ ਜੀ ਦੋ ਭੈਣਾਂ, ਇੱਕ ਭਰਾ, ਇਕੱਲਾ ਇਕੱਲਾ ਮੁੰਡਾ।
ਕੱਲਾ ਕੱਲਾ ਭਰਾ?
ਹਾਂਜੀ, ਇਕੱਲਾ ਇਕੱਲਾ ਭਰਾ।
ਤੇ ਕੁੜੀ?
ਕੁੜੀ ਮਾਸੀ ਦੀ ਲੜਕੀ ਸੀ, ਉਹ ਆਪਣੇ ਇੱਥੋਂ ਲੋਹੀਆਂ ਤੋਂ ਆ, ਉੱਥੋਂ ਆ ਰਹੇ ਸੀ ਦੋਨੇ।
ਠੀਕ।
ਤੇ ਇਹਨਾਂ ਕਿਹਾ ਚੱਲ ਭੈ- ਭੈਣ ਤੈਨੂੰ ਸਵੇਰੇ ਭੇਜ ਦਾਂਗੇ, ਚੱਲ ਆਪਾਂ ਇੱਥੇ ਰਹਿ ਪੈਂਦੇ ਮੱਲਾਂ ਵਾਲੇ।
ਹੂੰ।
ਤੇ ਉੱਥੋਂ ਆ ਰਹੇ ਸੀ, ਸੁਧਾਰੇ ਤੋਂ ਪਿੱਛੇ ਮੱਲੂ ਵਾਲੇ ਉਹਨਾਂ ਦਾ ਐਕਸੀਡੈਂਟ ਹੋ ਗਿਆ।
ਕੀ ਮੰਗ ਕੀ ਕਰਦੇ ਹੋ?
ਇਨਸਾਫ ਮੰਗਦੇ ਸੀ, ਘਰ ਵਿਹਲਾ ਕਰਤਾ ਸਾਡਾ ਵੀ।
ਅਹ ਸਰ, ਜਿਹੜਾ ਐਕਸੀਡੈਂਟ ਹੋਇਆ, ਕਿੱਥੇ ਘਟਨਾ ਵਾਪਰੀ ਆ ਤੇ ਕਿੰਨੇ ਜਣਿਆਂ ਦੀ ਮੌਤ ਹੋਈ?
ਇਹ ਨਾ ਸੁਧਾਰੇ ਤੋਂ ਥੋੜਾ ਜਿਹਾ ਅੱਗੇ ਕਿਲੋਮੀਟਰ ਤੇ ਕਾਰ ਸੀ ਬਹੁਤ ਓਵਰ ਸਪੀਡ ਤੇ। ਇਹ ਅੱਗੋਂ ਮੋਟਰਸਾਈਕਲ ਤੇ ਆ ਰਹੇ ਸੀ ਮਖੂ ਵੱਲੋਂ, ਜਿਹੜੀ ਉਹ ਸਿੱਧੀ ਕਾਰ ਵੱਜੀ ਵਿੱਚ। ਤੇ ਇਹ ਦੋ, ਇੱਕ ਲੜ ਮੁੰਡੇ ਦੀ ਤੇ ਇੱਕ ਉਹਦੀ ਸਿਸਟਰ ਮਾਸੀ ਦੀ ਕੁੜੀ, ਉਹਨਾਂ ਦੋਵਾਂ ਦੀ ਡੈਥ ਹੋ ਗਈ। ਤੇ ਹੁਣ ਅਸੀਂ ਪੋਸਟਮਾਰਟਮ ਕਰਾਉਣ ਲੱਗੇ ਹਾਂ, ਮੁਕੱਦਮਾ ਦਰਜ ਕਰਤਾ।
ਤੇ ਗੱਡੀ ਵਾਲੇ ਦਾ ਪਤਾ ਲੱਗਾ?
ਗੱਡੀ ਵਾਲੇ ਤਾਂ ਪਤਾ ਲੱਗ ਗਿਆ ਜੀ।